ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਤੰਦਰੁਸਤੀ ਰੱਖੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਭ ਠੀਕ ਠਾਕ ਹਾਂ ਪੁੱਤ। ਤੰਦਰੁਸਤੀ ਰੱਖੇ ਵਾਹਿਗੁਰੂ ਸਾਰਿਆਂ ਨੂੰ, ਤਰੱਕੀਆਂ ਬਖਸ਼ੇ। ਤੇ ਸਮੇਂ ਦਾ ਗੇੜ ਤਾਂ ਚੱਲੀ ਜਾਂਦਾ, ਚਾਹੇ ਬੰਦੇ ਤੇ ਕਦੇ ਕਿਹਾ ਜਾਂ ਚੰਗਾ ਆ ਗਿਆ, ਕਦੇ ਮੰਦਾ ਆ ਗਿਆ, ਇਹ ਤਾਂ ਚੱਲੀ ਜਾਂਦਾ। ਵਾਹਿਗੁਰੂ ਤੰਦਰੁਸਤੀ ਰੱਖੇ, ਹਨਾ। ਤੇ ਕੰਮ ਧੰਦੇ ਲੱਗੇ ਪਿਆ, ਸਬਜ਼ੀ ਧਰ ਲਈ ਇੱਧਰ ਆਲੂ ਚੌਲੇ ਫਲੀਆਂ ਦੀ ਪੁੱਤ। ਤੇ ਪਹਿਲਾਂ ਸਵੇਰੇ ਗਈ ਤੀ ਮੈਂ ਬੁਢਲਾਡੇ ਦਵਾਈ ਲੈਣ ਅੱਖਾਂ ਵਾਲੀ। ਉੱਥੇ ਡਾਕਟਰ ਪਾਉ ਦਿੰਦਾ ਦਵਾਈਆਂ, 3 ਮਹੀਨਿਆਂ ਦਾ ਕੋਰਸ ਆ, ਮੇਰੇ 2 ਮਹੀਨੇ ਹੋ ਗਏ। ਕਹਿੰਦਾ ਬੀਬੀ ਮਹੀਨਾ ਹੋਰ ਪਾ ਕੇ ਦੇਖ ਲਾ, ਤੇ ਫੇਰ ਕਹਿੰਦਾ ਇੱਕ ਨਹੀਂ ਖਾਣ ਨੂੰ ਦਵਾਈ ਦੇਉਣ ਨਾਲ, ਕਹਿੰਦਾ ਇਹ ਕਮਜ਼ੋਰੀ ਬਣ ਜਾਂਦੀ ਆ, ਕਹਿੰਦਾ ਕਮਜ਼ੋਰੀ ਨਾਲ ਫਿਰ ਉਹ ਹੋ ਜਾਂਦਾ ਗਾ, ਨਿਗਾਹ ਕਮਜ਼ੋਰ ਹੋ ਜਾਂਦੀ ਹੈ ਥੋੜਾ ਜਿਹਾ। ਚਿੱਟੇ ਜਾਲੇ ਦੀ ਵੀ ਸ਼ਿਕਾਇਤ ਆ, ਠੀਕ ਚੱਲ ਰਿਹਾ। ਜਿਹੜੇ ਵੀਡੀਓ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਦੇਸਾਂ ਪਰਦੇਸਾਂ 'ਚ ਮੇਰੇ ਪਿੰਡ ਵਾਲਿਆਂ ਦਾ, ਸਾਰਿਆਂ ਦਾ। ਜਦੋਂ ਭੈਣਾਂ ਬੱਸ 'ਚ ਮਿਲੀਆਂ, ਉਹ ਭੱਜ ਕੇ ਉਹਨਾਂ ਨੇ ਗਲੰਬੜੀ ਪਾਈ, ਬੀਬੀ ਸਤਿ ਸ੍ਰੀ ਅਕਾਲ। ਉਹਨਾਂ ਨੇ ਕਿਹਾ, ਮੈਂ ਕਿਹਾ ਚੰਗਾ ਪੁੱਤ, ਸਤਿ ਸ੍ਰੀ ਅਕਾਲ ਬੀਬੀ, ਅਸੀਂ ਤੁਹਾਨੂੰ ਵੀਡੀਓ 'ਚ ਦੇਖਦੇ ਹੁੰਦੇ, ਸਾਨੂੰ ਬਹੁਤ ਵਧੀਆ ਲੱਗਦੇ ਹੋ। ਮੈਂ ਕਿਹਾ ਚੰਗਾ ਪੁੱਤ, ਸ਼ੁਕਰ ਹੈ ਜੀ, ਸਾਨੂੰ ਬਹੁਤ ਵਧੀਆ ਲੱਗਦੇ ਹੋ। ਅਸੀਂ ਤੁਹਾਡੇ ਖਾਤਰ ਵੀਡੀਓ ਪਾਉਂਦੇ ਹਾਂ, ਤੁਸੀਂ ਪਸੰਦ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਹਨਾ ਪੁੱਤ। ਸਾਰੇ ਦੇਸਾਂ ਪਰਦੇਸਾਂ 'ਚ ਬੈਠਿਆਂ ਦਾ, ਮੇਰੇ ਧੀਆਂ ਪੁੱਤਾਂ ਦਾ, ਬਹੁਤ ਦੁਨੀਆ ਦੇਖਦੀ ਹੈ ਪੁੱਤ। ਤੇ ਸਾਰਿਆਂ ਨਾਲ ਵਾਹਿਗੁਰੂ ਤਰੱਕੀਆਂ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਰੱਖੇ। ਤੇ ਆਪਾਂ ਵੀਡੀਓ ਪਾਉਂਦੇ ਰਹਾਂਗੇ, ਤੁਸੀਂ ਵੀਡੀਓ ਦੇਖਦੇ ਰਹੋਗੇ ਪੁੱਤ। ਨਰਮ ਜਿਹੀਆਂ ਗੱਲਾਂ ਨੇ, ਮੈਨੂੰ ਬਹੁਤੀਆਂ ਆਉਂਦੀਆਂ ਨੂੰ ਅਨਪੜ੍ਹ ਆ ਮੈਂ। ਇੰਨੀਆਂ ਜਿਹੀਆਂ ਗੱਲਾਂ ਬਾਤਾਂ ਨੇ। ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲ ਰਹੀ ਹੈ, ਠੰਡ ਹੈਗੀ, ਇੰਨੀ ਕੋਈ ਗਰਮੀ ਵੀ ਨਹੀਂ। ਕੱਲ ਕਿਤੇ ਕਣੀ ਕਾਮਣ ਪਿਆ ਹੋਊ ਦੂਰ ਨੇੜੇ, ਦੱਸਿਓ ਜੇ ਕਿਤੇ ਦੂਰ ਨੇੜੇ ਪਿਆ। ਸਾਡੇ ਤਾਂ ਹਨੇਰੀ ਬੁੱਲਾ ਜਿਹੀ ਤੀ ਪਰਸੋਂ, ਬਹੁਤ ਹਨੇਰੀ ਤੀ ਤੇ ਬੱਦਲਵਾਈ ਬਣੀ ਹੋਈ ਆ। ਊਂ ਦੁਪਹਿਰੇ ਜੇ ਐਂ ਲੱਗਦਾ ਤੀ 3 ਵਜੇ ਵੀ ਮੀਂਹ ਆ ਗਿਆ ਕਾ ਗਿਆ, ਫੇਰ ਵਧੀਆ ਨਿਕਲਣੀ। ਬਾਣਾ ਦੀਆਂ ਜ਼ੋਰ ਦੀਆਂ ਤਿਆਰੀਆਂ ਹੋਈ ਜਾਂਦੇ ਨੇ, ਮੇਰੇ ਧੀਆਂ ਪੁੱਤ ਸਾਰੇ ਵਾਹਣ ਵਾਹੀ ਜਾਂਦੇ ਨੇ ਤੇ ਵੱਟਾਂ ਪਾਈ ਜਾਂਦੇ ਨੇ। ਲੋਕੀ ਸਭ ਐਂ ਕਹਿੰਦੇ ਨੇ, ਫਿਰ ਆਪਾਂ ਰੱਬ ਤੋਂ ਮੀਂਹ ਦੀ ਸੁੱਖ ਹੀ ਭਾਲਦੇ ਨੇ ਵੀ ਮੀਂਹ ਪਾਊਗਾ, ਪਾਊਗਾ, ਜੀਰੀ ਲਾਉਣ ਵੇਲੇ ਪੁੱਤ ਜ਼ਰੂਰ ਪਾਊਗਾ। ਤੇ ਮੀਂਹ ਤਾਂ ਪਾ ਹੀ ਗਿਆ ਐਤਕੀ। ਤੂੜੀਆਂ 2-4 ਦਿਨ ਹੋ ਗਏ, ਲੋਕ ਹੁਣ ਬਣਾਉਣ ਹਟੇ ਨੇ, ਕਿਉਂ ਲੇਟ ਹੋ ਗਈਆਂ, ਜਦੋਂ ਰੋਜ਼ ਹੀ ਮੀਂਹ ਪੈ ਜਾਂਦਾ ਸੀ, ਲਾਂਗਾ ਭਿੱਜ ਜਾਂਦਾ ਸੀ। ਤੂੜੀਆਂ ਬਣਾ ਕੇ ਵੀ ਕੀ ਕਰੂ, ਥਾਂ ਥਾਂ ਢੇਰ ਲੱਗੇ ਪਏ ਨੇ ਤੂੜੀਆਂ ਦੇ। ਕਾਗਜ਼ ਪਾ ਦਿੰਦਾ ਅਗਲਾ, ਹਨੇਰੀ ਨਾਲ ਉੱਡ ਜਾਂਦਾ, ਫੇਰ ਨੰਗੀ ਹੋ ਜਾਂਦੀ ਆ ਤੂੜੀ, ਹਾਲ ਵਰਿਆ ਨਹੀਂ ਆ ਕੰਮ ਹਨਾ। ਪਤਾ ਨਹੀਂ ਕੀ ਕੁਦਰਤ ਹੋਈ ਆ, ਤੂੜੀ ਤੰਦ ਦਾ ਤਾਂ ਬੁਰਾ ਹਾਲ ਹੀ ਆ। ਅੱਗੇ ਕਹਿ ਦਿੰਦੇ ਕਿਸਾਨ ਵੀ ਤੂੜੀ ਬਚ ਜੂ ਆਪਾਂ ਨੂੰ, ਹੁਣ ਤਾਂ ਤੂੜੀ ਤਾੜੀ ਦਾ ਰੇਟ ਨਹੀਂ, ਕੁਛ ਨਹੀਂ ਬਚਦਾ ਹੁਣ ਤਾਂ, ਬਸ ਖੜਿਆ ਨਹੀਂ ਜਾਂਦਾ ਇੱਕ, ਹਨਾ ਪੁੱਤ। ਕਹਿ ਦਿੱਤਾ ਤਾਂ ਡੋਕਾ ਚੋਵਾਂਗੇ, ਕਿਉਂ ਤਰਸੇਮ ਖੇਤ ਬੰਨੇ ਵਗ ਜਾਂਦਾ, ਆਪਾਂ ਉਧਰ ਮਾਉਣੀ ਮੱਕੀ ਬੀਜੀ ਹੋਈ ਹੈ ਤੇ ਮੱਕੀ ਦੀ ਦੇਖਭਾਲ ਕਰਨੀ। ਕੱਲ ਇੱਕ ਨਵਾਂ ਕੰਮ ਹੋਰ ਹੋ ਗਿਆ, ਕਹਿੰਦੇ ਮੋਟਰ ਚੱਲੀ ਨਹੀਂ, ਚੱਲੀ ਨਹੀਂ। ਜਦੋਂ ਜਾ ਕੇ ਕਹਿੰਦੇ ਵੀ ਤਾਰ ਦਾ ਜੋੜ ਨਾ ਮੱਚਿਆ ਹੋਵੇ। ਜੋੜ ਕਾਹਨੂੰ ਮੱਚਿਆ ਤੀ, ਜਦੋਂ ਕੱਢੀ ਗਾਹਾਂ ਮੱਚੀ ਨਿਕਲਿਆ ਈ। ਉਹ ਹਲੇ ਬਣਾਉਣੀ ਦਿੱਤੀ ਹੋਈ ਆ ਪੁੱਤ। ਤੇ ਆਪਣੇ ਕੰਮ ਜ਼ਿਮੀਂਦਾਰਾਂ ਦੇ ਐਂ ਹੁੰਦੇ ਨੇ ਹਨਾ, ਨਵਾਂ ਕੰਮ ਹੋਰ ਹੋ ਜਾਂਦਾ। ਚੱਲ ਹਲੇ ਵੀ ਚੱਲ ਬਣਾਈ ਜਾਊਗੀ, ਇੱਧਰ ਮੱਕੀ ਪਾਣੀ ਮੰਗਦੀ ਐ, ਇੱਧਰ ਵੇਲੇ ਤੇ ਮੋਟਰ ਧੋਖਾ ਦੇਗੀ। ਤਾਂ ਮੋਟਰ ਕੱਢ ਕੇ ਮਿਸਤਰੀ ਦੇ ਰੱਖੀ ਹੋਈ ਆ, ਕੱਲ ਹਨੇਰੇ ਹੋਏ 8 ਵਜੇ ਕੱਢ ਕੇ ਲਿਆਏ ਨੇਗੇ।
ਤੇ ਦੇਖੋ ਜੇ ਅੱਜ ਬੰਨ ਦੂ ਤਾਂ ਤੜਕੇ ਪਾ ਲੈਣਗੇ, ਫਿਰ ਆਪਾਂ ਮੱਕੀ ਰਮਾ ਲਾਂਗੇ। ਕਿਉਂ 4-5 ਕਿੱਲੇ ਤਰਸੇਮ ਮੱਕੀ ਦੇ ਬੀਜੀ ਬੈਠਾ ਪੁੱਤ, ਤੇ 5-6 ਕਿੱਲੇ ਆਪਾਂ ਜੀਰੀ ਦੇ ਬੀਜ ਲਏ, ਉਹਦੀ ਵੀ ਦੇਖਭਾਲ ਕਰਨੀ ਆ। ਦੂਜਾ ਪਾਣੀ ਮੋੜਤਾ ਅੱਜ ਜੀਰੀ ਨੂੰ ਤੇ ਚੱਲੀ ਜਾਂਦਾ ਵਧੀਆ। ਤੇ ਕੁਛ ਆਪਾਂ ਲਾ ਲਵਾਂਗੇ ਜੀਰੀ ਗੇਤੀ, ਕੁਛ ਫੇਰ ਲਾਵਾਂਗੇ ਆਪਾਂ ਪਛੇਤੀ ਮੱਕ ਵਾਲੇ 'ਚ ਪੁੱਤ। ਤੇ ਕੱਖ ਕੰਡਾ ਵਧੀਆ ਹੋ ਜੂਗਾ, ਟੋਆ ਭਰ ਲਾਂਗੇ ਚਾਰ ਦਾ, ਫਿਰ ਮੌਜ ਨਾਲ ਪਾ ਲਿਆ ਕਰਾਂਗੇ। ਨਾ ਤਾਂ ਆਪਾਂ ਨੂੰ ਡੰਗਰਾਂ ਪਸ਼ੂਆਂ ਬਿਨਾਂ ਸਰਦਾ, ਦੁੱਧ ਬਿਨਾਂ ਨਹੀਂ ਸਰਦਾ, ਪਰ ਕੱਖ ਕੰਡਾ ਵੱਢਣਾ ਬਹੁਤ ਔਖਾ ਹੈ। ਹੁਣ ਜੋਤ ਵਿਚਾਰਾ ਸਕੂਲੋਂ ਆਇਆ, ਸਕੂਲੋਂ ਆ ਕੇ ਘੰਟਾ ਘੜੀ ਦਮ ਲੈਤਾ ਤੇ ਦਮ ਲੈ ਕੇ ਵਿਚਾਰਾ ਹੁਣ ਮੱਕੀ ਵੱਢੂਗਾ, ਫਿਰ ਹੌਲੀ ਹੌਲੀ ਟੋਕਾ ਕਰੂਗਾ, ਸਿੱਟੂਗਾ। ਚੱਲ ਨਾਲ ਉਹਦਾ ਡੈਡੀ ਕਰਾ ਦੂਗਾ ਕੁਛ। ਮੈਂ ਆਪਦਾ ਪਾਣੀ ਧਾਣੀ ਪਿਆ ਲਿਆ ਮੱਝਾਂ ਨੂੰ, ਧਾਰ ਡੋਕਾ ਚੋਵਾਂਗੇ ਪੁੱਤ। ਇਹ ਆਪਣੀਆਂ ਗੱਲਾਂ ਬਾਤਾਂ ਨੇ, ਕੰਮ ਧੰਦੇ ਆ ਚੱਲੀ ਜਾਂਦੇ ਨੇ। ਵਾਹਿਗੁਰੂ ਸਾਰਿਆਂ ਨੂੰ ਆਪਾਂ ਨੂੰ ਤਰੱਕੀਆਂ ਬਖਸ਼ੇ, ਤੁਹਾਨੂੰ ਵੀ ਸਾਨੂੰ ਵੀ, ਹਨਾ ਪੁੱਤ, ਸਾਰਿਆਂ ਨੂੰ। ਅੱਜੀ ਵੀ ਗੋਹਾ ਸਿੱਟਿਆ ਥਾਂ ਲੱਗਦਾ ਵੀ ਤੇਰੇ ਸਿੱਟੇ ਹੀ ਇੱਕ ਥਾਂ ਖੜਿਆਂ ਦਾ ਢੇਰ ਲੱਗ ਜਾਣਾ। ਉਹ ਤਾਂ ਸੁੱਕ ਭਰੂਰਾ ਜਾ, ਹਵਾ ਨਾਲ ਸੌਲਾ ਹੋ ਗਿਆ ਸੁੱਕ ਕੇ। ਚੱਲ ਨੀ ਨੀਲੀ ਰਾਵੀ, ਖੜੀ ਹੋ ਕਿ ਹੁਣ ਮਾਂਜਾ ਮਾਰ ਕੇ ਟੋਕਰੇ ਭਰ ਦੇਣਾ, ਜੋਤ ਚੱਕ ਦੂਗਾ ਫਿਰ। ਚੱਲ ਚੱਲ, ਗੋਹਾ ਮਗਰ ਕਰਾ ਲੈ, ਪਰ ਹੋ, ਪਰ ਹੋ, ਪਰ ਹੋ ਜਾ। ਅੱਖਾਂ ਖਾਈ ਬੈਠੀਆਂ ਨੇ, ਇਹਨੂੰ ਤਾਂ ਫਿਰ ਘਰੇ ਲੈ ਜਾਂਗੇ ਜਦੋਂ ਉਹਨਾਂ ਦੀਆਂ ਧਾਰਾਂ ਚੋ। ਉੱਧਰ ਸੇਵਾ ਹੋ ਜਾਂਦੀ ਹੈ ਜੀ, ਤੈਨੂੰ ਲੇਟੀ ਪਾ ਦਿਆਂਗੇ ਉਧਰ, ਨਾਲੇ ਆਪਦਾ ਦਵਾਈ ਦਵੂਈ ਬੱਕਲੀਆਂ ਖਾ ਲੈਂਦੀ ਆ ਇੱਧਰ, ਨਹੀਂ ਇਹੀ ਖਾ ਜਾਂਦੀਆਂ ਨੇ ਬੱਕਲੀਆਂ ਬੁੱਕਲੀਆਂ ਵੀ। ਇੱਧਰ ਕਿੱਲੇ ਤੇ ਬੰਨੀ ਹੋਈ ਅੱਡ ਖਾ ਜਾਂਦੀ ਆ ਵਿਚਾਰੀ। ਤੇਰੀ ਲਾ ਦੂੰਗੀ ਇੱਧਰ। ਖਬਰਾਂ ਖੜੇ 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 ਹੋ, ਪੁਲਿਸ ਦੇ ਉੱਤੇ ਨਾ ਖੜਿਆ ਕਰੋ। ਇੱਥੇ ਮੱਛਰ ਨਹੀਂ ਹੈਗਾ, ਦਾਣਾ ਨਹੀਂ ਹੈਗਾ ਮੱਛਰ ਦਾ। ਭਈ ਅੱਜ ਮੇਰੀ ਹਰਕੀਤ ਦਾ ਹੈਪੀ ਬਰਥਡੇ ਆ। ਮੇਰੀ ਹਰਕੀਤ ਨੂੰ ਲੱਖ ਲੱਖ ਮੁਬਾਰਕਾਂ ਹਨਾ, ਹੈਪੀ ਬਰਥਡੇ ਆ। ਤੇ ਵਾਹਿਗੁਰੂ ਤੰਦਰੁਸਤੀ ਰੱਖੇ। ਤੇ ਤਰੀਕ ਪਤਾ ਨਹੀਂ ਅੱਜ 24 ਹੈ, 25 ਤਰੀਕ ਹੈ ਤੇ ਜੇਠ ਦਾ ਮਹੀਨਾ ਦੇਸੀ ਪਤਾ ਨਹੀਂ ਕਾਇ ਹੋ ਗਿਆ।
25।
13 ਦੀ ਸੰਗਰਾਂਦ ਤੀ, 14 ਦੀ।
ਤੇ ਊਂ ਉਹਦਾ ਹੋਤੀਗਾ ਪਤਾ ਨਹੀਂ ਕਾਏ ਜੇਠ ਦੀ, 12 ਜੇਠ ਦੀ, ਪਤਾ ਨਹੀਂ ਕਾਏ, ਬਸ ਓਨਾ ਕੁ ਹੋ ਗਿਆ ਹੋਊਗਾ। ਤਰੀਕਾਂ ਦਾ ਹਿਸਾਬ ਹੈ ਤੇ ਅਗਲੇ ਤਾਂ ਆਪਣੇ ਚੱਲਦੇ ਹੁੰਦੇ ਤੇ ਦੇਸੀ ਮਹੀਨੇ, ਹੁਣ ਤਰੀਕਾਂ ਦਾ ਬੱਚੇ ਹਿਸਾਬ ਰੱਖਦੇ ਨੇ। ਚਲੋ ਵਿਚਾਰੀ ਨੂੰ ਵਧਾਈਆਂ, ਮੇਰੀ ਧੀ ਨੂੰ, ਫਰਕੀਤ ਨੂੰ ਲੱਖ ਲੱਖ, ਹੈਂ, ਦਿਓ ਵਧਾਈਆਂ ਮੇਰੀ ਬੱਚੀ ਨੂੰ। ਵਾਹਿਗੁਰੂ ਤੰਦਰੁਸਤੀ ਰੱਖੇ। ਹੈਪੀ ਬਰਥਡੇ ਭਾਈ, ਹੁਣ ਸਭ ਦੇ ਹੀ ਚੱਲਦੇ ਨੇ ਜਦੋਂ ਮਨਾਉਂਦੇ ਆਪਾਂ, ਹਨਾ, ਦਿਨ ਆਉਂਦੇ ਨੇ, ਖੁਸ਼ੀ ਆਉਂਦੀ ਹੈ। ਤੇ ਵਾਹਿਗੁਰੂ ਤਰੱਕੀ ਰੱਖੇ, ਤੰਦਰੁਸਤੀ ਰੱਖੇ ਸਾਰੇ ਬੱਚਿਆਂ ਨੂੰ। ਸਾਰੇ ਮੇਰੇ ਹੀ ਬੱਚੇ ਹੋ, ਜਿੰਨਾ ਪਰਿਵਾਰ ਹੈਗਾ ਵੀਡੀਓ ਦੇਖਦੇ ਹੋ, ਤੇ ਸਾਰਾ ਮੇਰਾ ਹੀ ਪਰਿਵਾਰ ਹੈ ਪੁੱਤ। ਸਾਰਿਆਂ ਨੂੰ ਤੁਹਾਨੂੰ ਤੰਦਰੁਸਤੀ ਰੱਖੇ ਰੱਬ। ਤੇ ਉਹ ਤਾਂ ਹੁਣ ਪੱਠੇ ਵੱਢੂਗਾ, ਚੱਕ ਚੱਕ ਤੱਬਿਆਂ ਨਾਲ ਉਰੇ ਸਿੱਟਦਾ। ਤੇ ਆਪਾਂ ਕੁਤਰਾ ਕਰਾਂਗੇ। ਕੱਲ੍ਹ ਵੱਢੇ ਨਹੀਂ ਗਏ ਤੇ ਪਸ਼ੂਆਂ ਦਾ ਢਿੱਡ ਨਹੀਂ ਭਰਦਾ ਹਰੇ ਬਿਨਾਂ, ਹਨਾ ਪੁੱਤ? ਜਿਹੜੇ ਪਸ਼ੂ ਸਾਂਭਦੇ ਨੇ ਉਹਨਾਂ ਨੂੰ ਪਤਾ ਵੀ ਹਰੇ ਬਿਨਾਂ, ਹਾਂ, ਢਿੱਡ ਨਹੀਂ ਭਰਦਾ, ਦਾਣਾ ਚਾਹੇ ਕਿੰਨਾ ਹੀ ਪਾ ਲੈ। ਤੇ ਹਰਾ ਆਪਣੇ ਕੋਲੇ ਹੈਗਾ। ਇਹ ਨੇ ਬੀਬੀ ਦੀਆਂ ਗੱਲਾਂ ਬਾਤਾਂ ਪੁੱਤ। ਤੇ ਕੰਮ ਧੰਦਾ ਚੱਲੀ ਜਾਂਦਾ ਸਾਰਿਆਂ ਦਾ। ਝੋਨੇ ਨੂੰ ਪਾਣੀ ਲੱਗਿਆ ਪਿਆ ਉੱਧਰ ਆਪਣੇ ਬਹੁਤ। ਤੇ ਅੱਗੇ ਕਿਸੇ ਦੇ ਰਿਸ਼ਤੇਦਾਰ ਆਉਂਦਾ ਪੁੱਤ, ਕੋਈ ਭੈਣ ਭਾਈ ਆਉਂਦਾ ਹਨਾ, ਤੇ ਇਕੱਠੇ ਹੁੰਦੇ ਆਲੇ ਦੁਆਲੇ, ਕਿਸੇ ਦਾ ਮਾਮਾ ਆ ਜਾਂਦਾ, ਕਿਸੇ ਦਾ ਭੂਆ ਆ ਜਾਂਦੀ, ਫੁੱਫੜ ਆ ਜਾਂਦਾ, ਆਲੇ ਦੁਆਲੇ ਸਾਰੇ ਬਹਿੰਦੇ ਵੀ ਸਾਡੀ ਭੂਆ ਆਈ ਹੈ, ਸਾਡਾ ਫੁੱਫੜ ਆਇਆ, ਗੱਲਾਂ ਸੁਣਦੇ ਕਰਦੇ ਕਬੀਲਦਾਰੀਆਂ ਨੇ ਹਨਾ ਸਾਰੀਆਂ। ਹੁਣ ਤਾਂ ਬਸ ਨਾ ਜਿੰਨੇ ਜੀ ਨੇ ਓਨੇ ਮੋਬਾਈਲ ਨੇ, ਮੋਬਾਈਲ ਲੈ ਕੇ ਬਹਿ ਜਾਂਦੇ ਨੇ। ਜਿਹੜੀਆਂ ਅਗਲੀਆਂ ਗੱਲਾਂ ਤੀਆਂ ਸਾਡੇ ਵੇਲੇ, ਉਹ ਖਤਮ ਹੋ ਗਈਆਂ ਪੁੱਤ। ਹੁਣ ਆ ਗਿਆ ਨਵਾਂ ਯੁੱਗ। ਇਹ ਨਵੇਂ ਯੁੱਗ ਦਾ ਤੁਹਾਨੂੰ ਪਤਾ ਹੀ ਹੈ। ਇਹ ਤਾਂ ਜੇ ਕੋਈ ਗੱਲ ਮੇਰੇ ਵਰਗਾ ਕਰੂ ਵੀ ਕਹਿਣਗੇ ਚੁੱਪ ਕਰ, ਅਸਾਂ ਦਾ ਇੱਧਰ ਖਰਾਬ ਹੁੰਦਾ ਕੰਮ। ਆਪਦੇ ਮੋਬਾਈਲ ਨਾਲ ਧਿਆਨ ਹੈ ਸਾਰੇ ਬੱਚਿਆਂ ਦਾ, ਹਰੇਕ ਦਾ ਹੀ, ਹਰੇਕ ਬੱਚੇ ਦਾ, ਇੱਕ ਦਾ ਨਹੀਂ, ਕੋਈ ਵੱਡਾ ਚਾਹੇ ਛੋਟਾ ਹੈ। ਤੇ ਮੇਰੇ ਵਰਗੀ ਵੀ ਕਹੂ ਜੇ ਮੋਬਾਈਲ ਤੇ ਮਿਲ ਜੇ ਤੈਨੂੰ ਮੈਨੂੰ ਤਾਂ ਮੈਂ ਮੋਬਾਈਲ ਦੇਖਾਂ ਮੈਂ। ਜਿਹੜੀਆਂ ਆਪਣੀਆਂ ਦਿਲ ਦੀਆਂ ਗੱਲਾਂ ਤੀਆਂ, ਦੁੱਖ ਸੁੱਖ ਦੀਆਂ, ਉਹ ਆਪਣੀਆਂ ਖਤਮ ਹੋ ਗਈਆਂ ਪੁੱਤ। ਨਵਾਂ ਯੁੱਗ ਆ ਗਿਆ ਮੋਬਾਈਲਾਂ ਦਾ, ਜਿੰਨੇ ਜੀ ਨੇ ਉਹਨਾਂ ਕੋਲੇ ਮੋਬਾਈਲ ਨੇ। ਅੱਗੇ ਸਾਡੀ ਭੂਆ ਜਾਂਦੀ ਹੈ ਇੱਥੋਂ, ਜਿਹੜੀ ਮੇਰਾ ਰਿਸ਼ਤਾ ਲਿਆਈ ਹੈ, ਅਸੀਂ ਆਲੇ ਦੁਆਲੇ ਬਹਿ ਜਾਂਦੇ ਉਹਦੇ ਵੀ ਭੂਆ ਆਈ, ਅੱਜ ਗੱਲਾਂ ਸੁਣਾਂਗੇ ਤੇ ਕਹਾਣੀਆਂ ਸੁਣਾਂਗੇ। ਕਿਉਂ ਮੇਰੀ ਭੂਆ ਦੇ ਕਈ ਬੇਟੇ ਤੇ ਸੁੱਖ ਨਾਲ ਵਿਚਾਰੀ ਅੱਕੀ ਥੱਕੀ ਜਾਂਦੀ ਸੀ, ਫਿਰ ਆਲੇ ਦੁਆਲੇ ਬਹਿ ਜਾਂਦੇ, ਹਾਂ ਭੂਆ ਦੱਸ, ਹਾਂ ਭੂਆ ਗੱਲ ਦੱਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮਾਂ ਦੇ ਟਾਈਮ ਨੇ ਤੇ ਮੈਂ ਤੇ ਜੋਤ ਨੇ ਮੱਕੀ ਦੀ ਬਾਹਲੀ ਜੋ ਮੱਕੀ ਥੋੜ੍ਹੀ ਰਹਿ ਗਈ ਤੇ 1 ਕਿੱਲਾ ਮੱਕੀ ਦਾ ਆਪਣਾ ਹੋਰ ਪਿਆ, ਉਹਦਾ ਵਾਢਾ ਲਾਵਾਂਗੇ ਆਪਾਂ ਪਰਸੋਂ ਜਾਂ ਚੌਥੇ ਨੂੰ। ਤੇ ਕੇਰਾਂ ਹੁਣ ਦੁੱਧ ਵਾਲੀਆਂ ਮੈਸਾਂ ਨੂੰ ਲਵੇਰੀਆਂ ਟੋਕਰਾ ਟੋਕਰਾ ਦੇ ਕੇ ਵੱਢ ਲੈਂਦੇ ਆ। ਤੇ ਬਾਹਰ ਪਰਸੋਂ ਤੁਹਾਨੂੰ ਬਸ ਆਈ ਪਤਾ ਫਿਰ ਵਾਢਾ ਲਾਵਾਂਗੇ। ਤੇ ਮਿਲਦੇ ਆਪਾਂ, ਕਰਦੇ ਹਾਂ ਗੱਲਾਂ ਬਾਤਾਂ, ਬਣੇ ਰਹੋ ਬਲੌਗ ਨਾਲ। ਭਰ ਗਿਆ ਟੋਕਰਾ, ਹੁਣ ਸੁੱਟ ਲਿਆਉਣਾ ਉੱਧਰ।
ਆਪਾਂ ਬਾਹਲਾ ਜ਼ਿਆਦਾ ਜੀ ਹੰਭ ਜਾਣੇ ਸਾਰਾ ਉਹ ਤਾਂ ਲੋਕਾਂ ਨਾਲ ਹੁਣ ਸੀਜ਼ਨ ਇੱਥੇ ਜ਼ਿਮੀਂਦਾਰਾਂ ਦਾ ਬੱਟਾਂ ਦਾ, ਕਿਉਂ ਪੰਚਾਇਤੀ ਮਸਲਾ ਜਾਂਦੇ ਆ, ਬੱਟਾਂ ਦਾ ਹਰੇਕ ਦਾ ਰੌਲਾ ਜੀ। ਪਤਾ ਲੈ ਗਿਆ ਜੋ ਇੰਨਾ ਰੁੱਗ ਥੋੜਾ ਲਾਉਂਦੇ ਪੁੱਤ, ਬੱਟਾਂ ਦਾ ਰੌਲਾ ਹਰੇਕ, ਕਿਸੇ ਦਾ ਬੱਟ ਪਿੱਛੇ ਹਟ ਜਾਂਦੇ, ਕਿਸੇ ਦੀ ਮੂਹਰੇ। ਜ਼ਮੀਨਾਂ ਦੀ ਮਿਣਤੀ ਚੱਲਦੀ ਹੈ ਵੀ ਕਦੀ ਉੱਧਰ ਜਾਣਾ ਪੈਂਦਾ, ਧੁੱਪ 'ਚ ਸਿਰ ਮੱਚ ਜਾਂਦਾ। ਤੇ ਹੁਣ ਉਹ ਸ਼ਾਮਾਂ ਦੇ ਟਾਈਮ ਨੇ ਟੋਕਾ ਟਾਕਾ ਕਰਕੇ ਮੱਝਾਂ ਤਾਂ ਹੁਣ ਦਵਿੰਦਰ ਤੋਂ ਥੋੜਾ ਜਿਹਾ ਰੁੱਗ ਵੱਧ ਲੱਗ ਗਿਆ। ਮਸ਼ੀਨ ਸਾਡੀ ਥੋੜਾ ਕੰਮ।